ਉਹ ਜਿਹੜੀ ਕੁੜੀ ਸੀਗੀ ਆਪਣੇ ਅਮਨਦੀਪ ਕੋਰ ਉਥੋਂ ਬਾਦਲ ਆਪਣੇ ਉਹ ਰੈਸਟ ਕੀਤੀ ਆ ਤੇ ਕੋਈ ਮਸਲਾ ਨਹੀਂ ਸੀ ਏਦਾਂ ਦਾ ਬਸ ਉਹ ਨਹੀਂ ਵੈਸੇ ਮੇਰੇ ਤਾਂ ਫਰੈਂਡ ਸੀਗੀ ਏਦਾਂ ਦਾ ਕੋਈ ਲਿੰਕ ਨਹੀਂ ਮੇਰਾ ਕੋਈ ਉਹ ਹੈਗਾ ਪਰ ਉਹ ਨਾਮ ਏਦਾਂ ਹੀ ਮੇਰੀ ਸਿਸਟਰ ਦਾ ਵੀ ਕੋਈ ਇਹਦੇ ਚ ਮਤਲਬ ਨਹੀਂ ਹੈਗਾ ਤੇ ਉਹ ਨਾਂ ਜੋੜ ਰਹੇ ਆ ਅਫਸਾਨਾ ਦੇ ਲਿੰਕ ਸੀ ਏਦਾਂ ਸੀਗਾ ਸੋਸ਼ਲ ਮੀਡੀਆ ਕੁਛ ਏਦਾਂ ਨਹੀਂ ਬਣਾ ਰਹੇ ਆ ਪਰ ਏਦਾਂ ਦਾ ਕੋਈ ਮਸਲਾ ਨਹੀਂ ਸੀਗਾ ਤੇ ਬਸ ਉਹ ਰੈਸਟ ਕੀਤੇ ਆ ਮੇਰੇ ਕੋਲ ਰੈਸਟ ਕਰੇ ਆ ਪਸੇ ਉਹ ਬਾਕੀ ਉਹ ਪੁਲਿਸ ਜਾਣਦੀ ਮੈਨੂੰ ਕੁਝ ਚੋਰੀ ਤੋਂ ਕਿ ਕਿਸ ਤਰ੍ਹਾਂ ਕੁਝ ਵੀ ਮੈਨੂੰ ਪੁੱਛ ਕੇ ਹਰਤਾਲ ਕੁਝ ਨਹੀਂ ਇਹ ਵੀ ਇਦਾਂ ਹੁੰਦੀ ਬਸ ਇਹ ਹੋਇਆ ਕਿ ਹਾਂ ਤੁਹਾਡੇ ਬਾਦਲ ਅਰੈਸਟ ਹੋਈ ਹੈ ਤੇ ਬਸ ਉਹ ਵਰਵਾਸ਼ਿੰਗ ਨੇ ਟਾਈਮ ਤੁਹਾਨੂੰ ਜਾਣਦੇ ਨੇ ਰੋਟਾਰੇ ਮੇਰੇ ਬਸ ਸਿਰਫ ਮੈਨੂੰ ਡੇਢ ਸਾਲ ਤੋਂ ਜਾਣਦੇ ਸੀ ਉਹ ਜਿਹੜੀ ਕੁੜੀ ਸੀਗੀ ਆਪਣੇ ਅਮਨਦੀਪ ਕੌਰ ਉਹ ਤੋਂ ਬਾਦਲ ਆਪਣੇ ਉਹ ਅਰੈਸਟ ਕੀਤੀ ਆ ਤੇ ਕੋਈ ਮਸਲਾ ਨਹੀਂ ਸੀ ਇਦਾਂ ਦਾ ਬਸ ਉਹ ਨੀ ਵੈਸੇ ਮੇਰੇ ਤਾਂ ਫਰੈਂਡ ਸੀ ਕਿ ਇਦਾਂ ਦਾ ਕੋਈ ਲਿੰਕ ਨਹੀਂ ਮੇਰਾ ਕੋਈ ਉਹ ਹੈਗਾ ਪਰ ਉਹ ਨਾਮ ਐ ਇਦਾਂ ਹੀ ਮੇਰੀ ਸਿਸਟਰ ਦਾ ਵੀ ਕੋਈ ਇਹਦੇ ਚ ਮਤਲਬ ਨਹੀਂ ਹੈਗਾ ਤੇ ਉਹ ਨਾਮ ਜੋੜ ਰਹੇ ਆ ਅਫਸਾਨਾ ਦੇ ਲਿੰਕ ਸੀ ਇਦਾਂ ਸੀਗਾ ਸੋਸ਼ਲ ਮੀਡੀਆ ਕੁਛ ਇਦਾਂ ਨਹੀਂ ਬਣਾ ਰਹੇ ਆ ਪਰ ਇਦਾਂ ਦਾ ਕੋਈ ਮਸਲਾ ਨਹੀਂ ਸੀਗਾ ਤੇ ਬਸ ਉਹ ਅਰੈਸਟ ਕੀਤੇ ਆ ਮੇਰੇ ਕੋਲ ਅਰੈਸਟ ਕਰੇ ਆ ਬਸ ਇਹ ਉਹ ਬਾਕੀ ਉਹ ਪੁਲਿਸ ਜਾਣਦੀ ਮੈਨੂੰ ਕੁਛ ਵੀ ਮੈਨੂੰ ਪੁੱਛ ਕੇ ਹਰਤਾਲ ਕੁਛ ਨਹੀਂ ਵੀ ਇਦਾਂ ਹੁੰਦੀ ਬਸ ਇਹ ਹੋਇਆ ਕਿ ਹਾਂ ਤੁਹਾਡੇ ਬਾਦਲ ਅਰੈਸਟ ਹੋਈ ਹੈ ਤੇ ਬਸ ਕੁਛ ਨਹੀਂ ਨਾਮ ਤੁਹਾਨੂੰ ਜਾਂਦ ਨੇ ਰੁੱਤਾ ਰਹੇ ਮੇਰੇ ਬਸ ਮੈਨੂੰ 1.5 ਕਿਸਾ